ਸਿੰਘ ਨਾਭਾ ਸਾਡੇ ਨਾਲ ਅੱਜ ਮੌਜੂਦ ਨੇ ਨਾਭੇ ਦੀ ਆਨ ਸ਼ਾਨ ਤੇ ਸਾਬਕਾ ਖੇਤੀਬਾੜੀ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਜੀ। ਗੱਲਬਾਤ ਕਰਾਵਾਂਗੇ, ਆਪਣੇ ਨਾਭੇ ਕੋਠੀ 'ਚ ਪਹੁੰਚੇ ਨੇ। ਲੋਕ ਸਭਾ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਨੇ ਤੇ ਇੱਥੋਂ ਧਰਮਵੀਰ ਗਾਂਧੀ ਜੀ, ਡਾਕਟਰ ਧਰਮਵੀਰ ਗਾਂਧੀ ਜੀ ਪਟਿਆਲੇ ਤੋਂ ਖੜ੍ਹੇ ਨੇ ਤੇ ਗੱਲਬਾਤ ਕਰਾਉਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਣਧੀਰ, ਪਹਿਲਾਂ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਕਿ ਆਪਣੇ ਟੀਵੀ ਚੈਨਲ ਦੇ ਮਾਧਿਅਮ ਦੇ ਜ਼ਰੀਏ ਆਪਣੇ ਸੰਗਤਾਂ ਦੇ ਤਹਿਤ ਰੂਬਰੂ ਹੋਣ ਦਾ ਮੌਕਾ ਮਿਲਿਆ। ਬਹੁਤ ਬਹੁਤ ਸ਼ੁਕਰੀਆ।
ਸਰ, ਗੱਲ ਕਰੀਏ ਲੋਕ ਸਭਾ ਇਲੈਕਸ਼ਨ ਦੀ, ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ ਜੀ ਖੜ੍ਹੇ, ਕਿਸ ਤਰ੍ਹਾਂ ਤਿਆਰੀ ਹੈ ਕਾਂਗਰਸ ਦੀ?
ਦੇਖੋ, ਕਾਂਗਰਸ ਪਾਰਟੀ ਪੰਜਾਬ 'ਚ ਬੜੀ ਉਤਸ਼ਾਹਿਤ ਹੈ।
ਠੀਕ ਹੈ।
ਔਰ ਧਰਮਵੀਰ ਗਾਂਧੀ ਉਹ ਸ਼ਖਸ ਹੈ ਜਿਹਦਾ ਇਮਾਨਦਾਰੀ ਤੇ ਲੋਕਾਂ ਦੀ ਸੇਵਾ ਦੇ ਤਹਿਤ ਬੜੇ ਨੋਮੀਨਲ ਚਾਰਜਿਸ ਲੈ ਕੇ ਗਰੀਬਾਂ ਦੀ ਉਹਨਾਂ ਨੇ ਸੇਵਾ ਨਿਭਾਈ ਹੈ।
ਠੀਕ ਹੈ।
ਪਹਿਲਾਂ ਵੀ ਉਹਨਾਂ ਨੇ ਇੱਕ ਵਾਰ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾਇਆ ਸੀ ਔਰ ਅਸੀਂ ਸ਼ੁਕਰਗੁਜ਼ਾਰ ਹਾਂ ਰਾਹੁਲ ਗਾਂਧੀ ਜੀ ਦੇ, ਮੈਡਮ ਸੋਨੀਆ ਗਾਂਧੀ ਜੀ ਦੇ, ਖੜਗੇ ਸਾਹਿਬ ਦੇ, ਜਿਨ੍ਹਾਂ ਨੇ ਟਿਕਟ ਦੇ ਕੇ ਦੁਬਾਰਾ ਧਰਮਵੀਰ ਗਾਂਧੀ ਜੀ ਨੂੰ ਪਟਿਆਲਾ ਪਾਰਲੀਮੈਂਟ ਖੇਤਰ 'ਚ ਉਹਨਾਂ ਨੂੰ ਕਾਂਗਰਸ ਪਾਰਟੀ ਦਾ ਪ੍ਰਤਿਆਸ਼ੀ ਬਣਾਇਆ।
ਠੀਕ ਹੈ।
ਔਰ ਜਿੱਥੇ ਤੱਕ ਸਵਾਲ ਹੈ ਸਾਡੇ ਨਾਭੇ ਦੀ ਕਾਂਗਰਸ ਦਾ, ਇਹ ਸ਼ਹਿਰ ਕਾਂਗਰਸੀ ਪਹਿਲਾਂ ਰਿਹਾ।
ਠੀਕ ਹੈ।
ਸਾਡੇ ਬਜ਼ੁਰਗਾਂ ਨੇ ਸੇਵਾ ਨਿਭਾਈ, ਮੇਰੇ ਦਾਦਾ ਜੀ ਨੇ ਸੇਵਾ ਨਿਭਾਈ, ਬਾਪੂ ਜੀ ਨੇ ਨੁਮਾਇੰਦਗੀ ਕੀਤੀ। ਉਹੀ ਪਿਆਰ ਸਦਕ ਦੇ ਤਹਿਤ ਨਾਭੇ ਦੇ ਹਲਕਾ ਵਾਸੀਆਂ ਨੇ ਮੈਨੂੰ ਨੁਮਾਇੰਦਗੀ ਦਿੱਤੀ ਔਰ ਅੱਜ ਜਿਸ ਪੈਗਾਮ 'ਤੇ ਜਾਂ ਜਿਹੜੀ ਪਛਾਣ ਮੈਨੂੰ ਦਿੱਤੀ ਹੈ, ਉਹ ਨਾਭੇ ਦਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਇਹਨਾਂ ਦਾ ਇੰਨਾ ਪਿਆਰ ਮਿਲਿਆ ਔਰ ਉਮੀਦ ਕਰਦਾ ਕਿ ਆਉਣ ਵਾਲੀ ਜਿਹੜੀ ਪਹਿਲੀ ਜੂਨ ਨੂੰ ਵੋਟਾਂ ਪੈਣੀਆਂ ਕਿ ਉਹੀ ਪਿਆਰ ਡਾਕਟਰ ਗਾਂਧੀ ਨੂੰ ਵੋਟਾਂ ਪਾ ਕੇ ਪਿਆਰ ਦੇ ਰੂਪ 'ਚ ਉਹਨਾਂ ਦਾ ਮਾਣ ਵਧਾਉਣਗੇ।
ਸਰ, ਇਹ ਪਿਆਰ ਦੁੱਗਣਾ ਹੋ ਹੋ ਸਕਦਾ ਸੀ ਜੇ ਤੁਹਾਨੂੰ ਮਿਲ ਜਾਂਦੀ। ਲੋਕਾਂ ਦਾ ਕਹਿਣਾ ਹੈ ਵੀ ਜੇ ਕਾਕਾ ਜੀ ਨੂੰ ਟਿਕਟ ਮਿਲਦੀ ਪਟਿਆਲੇ ਤੋਂ ਤਾਂ ਪਿਆਰ ਦੁੱਗਣਾ ਵੀ ਹੋ ਸਕਦਾ।
ਦੇਖੋ, ਜਿਵੇਂ ਮੈਂ ਟਿਕਟ ਦਾ ਇੱਛੁਕ ਸੀਗਾ, ਸਾਡੇ ਕਈ ਸੀਨੀਅਰ ਪਾਰਟੀ ਦੇ ਨੁਮਾਇੰਦੇ ਵੀ ਇੱਛੁਕ ਸਨ, ਬਟ ਪਾਰਟੀ ਨੇ ਬੜੀ ਸੋਚ ਸਮਝ ਦੇ ਤਹਿਤ ਇਹ ਪਾਰਟੀ ਨੇ ਨੁਮਾਇੰਦਗੀ ਦਿੱਤੀ ਹੈ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਾਡਾ ਨਾਭਾ ਜਿਵੇਂ ਪਹਿਲਾਂ ਕਾਂਗਰਸੀ ਰਿਹਾ, ਉਵੇਂ ਹੀ ਬੜੀ ਭਾਰੀ ਬਹੁਮਤ 'ਚ ਕਾਂਗਰਸ ਪਾਰਟੀ ਵੋਟਾਂ ਪਾ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਜਿਤਾਉਣਗੇ।
ਠੀਕ। ਤੇ ਕ- ਕਾਂਗਰਸ 'ਚ ਜਿਵੇਂ ਅਮ, ਲੀਡਰਾਂ ਦਾ ਚੱਲ ਰਿਹਾ, ਇੱਧਰ ਜਾਣਾ ਉੱਧਰ ਜਾਣਾ, ਜਿਵੇਂ ਹੁਣ ਤਾਜ਼ਾ ਤਾਜ਼ਾ ਆਪਾਂ ਧੂਰੀ ਦੀ ਗੱਲ ਕਰੀਏ, ਗੋਲਡੀ ਐਮ ਐਲ ਏ ਦਲਵੀਰ ਗੋਲਡੀ ਜੀ, ਉਹ ਕਾਰਨ ਕੀ ਰਿਹਾ ਜੀ ਕਾਂਗਰਸ ਤੋਂ ਨਾਰਾਜ਼ ਆਏ, ਉਹਦਾ ਕਾਰਨ ਕੁਛ?
ਦੇਖੋ, ਉਹ ਵੀ ਟਿਕਟ ਤੇ ਇੱਛੁਕ ਸਨ।
ਠੀਕ ਹੈ।
ਉਹਨਾਂ ਨੇ ਜੋ ਤੁਹਾਡੇ ਪ੍ਰੈਸ ਜਾਂ ਸੋਸ਼ਲ ਮੀਡੀਆ ਦੇ ਮਾਧਿਅਮ ਜ਼ਰੀਏ ਜੋ ਦੱਸਿਆ ਉਹਨਾਂ ਨੇ ਕਿ ਉਹ ਪਹਿਲਾਂ ਤਿਆਰੀ ਕਰ ਰਹੇ ਸੀ, ਪਿਛਲੀ ਵਾਰ ਬਾਈ ਇਲੈਕਸ਼ਨ ਲੜੇ, ਉਹਨਾਂ ਨੂੰ ਸ਼ਾਇਦ ਪ੍ਰੇਰਿਤ ਕੀਤਾ ਗਿਆ ਸੀਗਾ ਕਿ ਸ਼ਾਇਦ ਅਗਲੀ ਵਾਰ ਤੁਹਾਨੂੰ ਟਿਕਟ ਦੇ, ਸ਼ਾਇਦ ਉਸ ਕਰਕੇ ਉਹਨਾਂ ਨੇ ਨਿਰਾਸ਼ਾ ਜਤਾਈ ਤੇ ਇਸ ਕਰਕੇ ਆਮ ਆਦਮੀ ਪਾਰਟੀ ਚਲੇ ਗਏ। ਲੇਕਿਨ ਜਿੰਨਾ ਕੁ ਮੇਰਾ ਆਪਣਾ ਆਤਮ ਵਿਸ਼ਵਾਸ ਹੈ ਕਿ ਬੇਗਾਨੇ ਘਰ ਜਾਣਾ ਬੜਾ ਸੁਖਾਲਾ ਹੁੰਦਾ।
ਬਿਲਕੁਲ।
ਇੱਕ ਦਿਨ ਦੀ ਸ਼ੋਹਰਤ ਪਿੱਛੇ ਇਨਸਾਨ ਆਪਣਾ ਸਾਰੀ ਜ਼ਮੀਨੀ ਹਕੀਕਤ, ਜ਼ਮੀਨੀ ਪਿਆਰ ਲੋਕਾਂ 'ਚ ਖੋ ਜਾਂਦਾ ਹੈ। ਔਰ ਪੰਜਾਬ 'ਚ ਇੱਕ ਨਵਾਂ ਹੀ ਰਿਵਾਜ ਬਣ ਗਿਆ ਕਿ ਜਿਹੜੇ ਵੱਡੇ ਵੱਡੇ ਲੀਡਰ ਹਨ, ਇਹ ਇਕੱਲੇ ਕਾਂਗਰਸ ਪਾਰਟੀ ਦੇ ਨਹੀਂ, ਤੁਸੀਂ ਦੇਖਿਓ ਸਾਂਪਲਾ ਸਾਹਿਬ ਬੀਜੇਪੀ ਛੱਡ ਕੇ ਚਲੇ ਗਏ, ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਰਿੰਕੂ ਜੀ ਛੱਡ ਕੇ ਬੀਜੇਪੀ ਚਲੇ ਗਏ।
ਹਾਂਜੀ। ਬੀਜੇ ਬੀਜੇ
ਇਹ ਜਿਹੜੇ ਲੀਡਰ ਛੱਡ ਛੱਡ ਕੇ ਜਾਂਦੇ ਹਨਗੇ, ਇਹ ਅਹਿਸਾਸ ਨਹੀਂ ਕਰਦੇ ਕਿ ਜਿਹੜੇ ਲੋਕ ਹੁੰਦੇ ਆ ਉਹ ਲੀਡਰ ਬਣਾਉਂਦੇ।
ਬਿਲਕੁਲ।
ਔਰ ਜੇ ਲੋਕਾਂ ਦੀ ਅਸੀਂ ਨਬਜ਼ ਨੂੰ ਨਹੀਂ ਪਛਾਣ ਸਕਦੇ, ਜੋ ਮਾਨ ਸਤਿਕਾਰ ਉਹਨਾਂ ਨੇ ਦਿੱਤਾ ਨਹੀਂ ਸਾਂਭ ਸਕਦੇ, ਤਾਂ ਲੋਕ ਗਾਹਾਂ ਨੂੰ ਅੱਜ ਨਹੀਂ, ਪੰਜ ਸਾਲ ਬਾਅਦ, ਦਸ ਸਾਲ ਬਾਅਦ, ਦੋ ਸਾਲ ਬਾਅਦ ਤੁਹਾਨੂੰ ਅਹਿਸਾਸ ਜ਼ਰੂਰ ਕਰਾਉਣਗੇ ਕਿ ਜਿਹੜੇ ਟਪੂਸੀਆਂ ਮਾਰਦੇ ਹਨਗੇ ਲੀਡਰ, ਉਹਨਾਂ ਨੂੰ ਜ਼ਰੂਰ ਅਹਿਸਾਸ ਕਰਾਉਣਗੇ ਕਿ ਅਸੀਂ ਤੁਹਾਨੂੰ ਲੀਡਰ ਬਣਾਉਣ ਲਈ ਅਸੀਂ ਲੋਕ ਸੀਗੇ, ਔਰ ਜਿਹੜਾ ਤੁਸੀਂ ਸਾਡੇ ਨਾਲ ਕੁਤਾਹੀ ਕੀਤੀ ਹੈ ਜਾਂ ਜਿਸ ਮਾਨ ਦੇ ਤਹਿਤ ਅਸੀਂ ਤੁਹਾਨੂੰ ਨੁਮਾਇੰਦਗੀ ਦਿੱਤੀ ਹੈ, ਉਸ 'ਤੇ ਤੁਸੀਂ ਜਿਹੜੀ ਸਾਨੂੰ ਪੁੱਛਿਆ ਨਹੀਂ, ਸੁਣਿਆ ਨਹੀਂ ਔਰ ਸਾਡਾ ਆਪਣਾ ਰੋਸ ਜਤਾ ਕੇ ਦੂਜੀ ਪਾਰਟੀ ਚਲੇ ਗਏ।
ਠੀਕ ਹੈ ਜੀ।
ਇਹ ਗਾਹਾਂ ਨੂੰ ਸਮਾਂ ਹੀ ਤੈਅ ਕਰੂਗਾ ਕਿ ਗਾਹਾਂ ਨੂੰ ਕਿਸ ਸਰੂਪ ਪੰਜਾਬ ਨੇ।
ਕੌ ਕੌਂਗ ਕਾਂਗਰਸ ਦੇ ਇੱਕ ਵੱਡੇ ਲੀਡਰ ਮਹਾਰਾਣੀ ਪਰਨੀਤ ਕੌਰ, ਪਰ ਉਹ ਵੀ ਬੀਜੇਪੀ ਚਲੇ ਗਏ, ਕੈਪਟਨ ਸਾਹਿਬ ਵੀ। ਪਰ- ਕੀ ਫਰਕ ਰਿਹਾ ਜੀ ਕਿ ਬ- ਕਾਂਗਰਸ ਤੋਂ ਇੰਨੇ ਵਾਰ ਐਮਪੀ ਬਣਨ ਤੋਂ ਬਾਅਦ, ਮੁੱਖ ਮੰਤਰੀ ਬਣਨ ਤੋਂ ਬਾਅਦ ਕੀ ਪਾਰਟੀ ਨਾਲ ਇੰਨੀ ਕਿੰਨੀ ਕੁ ਨਾਰਾਜ਼ਗੀ ਹੈ?
ਤੁਸੀਂ ਇਸ ਦਾ ਜਿਹੜਾ ਜੋ ਇਹ ਜਵਾਬ ਹੈ ਤੁਹਾਨੂੰ ਮਹਾਰਾਣੀ ਪਰਨੀਤ ਕੌਰ ਤੋਂ ਲੈਣਾ ਚਾਹੀਦਾ।
ਐਨ ਕੇ
ਉਹਨਾਂ ਦੇ ਥਾਂ 'ਤੇ ਮੈਂ ਕਿੱਥੇ ਜਵਾਬ ਦੇ ਸਕਦਾ।
ਕਿਉਂਕਿ ਐਨ ਕੇ ਸ਼ਰਮਾ ਆਏ ਨੇ ਅਕਾਲੀ ਦਲ ਦੇ ਪਟਿਆਲੇ, ਉਹਨਾਂ ਨੇ ਕਿਹਾ, ਕਹਿੰਦੇ ਜਿਹੜੇ ਆਪਣੇ ਦੀ ਬਣੇ ਤੇ ਕੱਲ੍ਹ ਨੂੰ ਰਾਮ ਮੰਦਿਰ ਦੇ ਨਾਂ ਤੇ ਵੋਟਾਂ ਮੰਗ ਰਹੇ ਨੇ, ਤੇ ਘੜਾਮ ਦੇ ਰਾਮ ਮੰਦਿਰ ਦੇ ਰਾਮ ਜੀ ਦੇ ਨਾਨਕੇ ਨੇ, ਉੱਥੇ ਅੱਜ ਤੱਕ ਕੁਝ ਨਹੀਂ ਲੱਗਿਆ।
ਦੇਖੋ, ਇੱਕ ਚੀਜ਼ ਮੈਂ ਜ਼ਰੂਰ ਜਾਣਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਬੀਜੇਪੀ ਦੇ ਖਿਲਾਫ ਹੈ।
ਹਾਂਜੀ। ਠੀਕ ਹੈ।
ਚਾਹੇ ਉਹ ਕਿਸਾਨਾਂ ਦੇ ਕਾਨੂੰਨ ਸਮਝ ਲਓ, ਚਾਹੇ ਕਿਸਾਨਾਂ ਦਾ ਪਹਿਲਾਂ ਤਿੰਨ ਕਾਲੇ ਕਾਨੂੰਨ ਥੋਪਣ ਦਾ ਉਪਰਾਲਾ ਸੀਗਾ, ਉਹ ਰੋਸ ਜਿਹੜਾ ਹੈ ਉਹ ਦੇਖਣ ਨੂੰ ਵੀ ਇਲੈਕਸ਼ਨ ਦੇ ਦਰਮਿਆਨ ਮਿਲ ਰਿਹਾ ਹੈ।
ਠੀਕ ਹੈ। ਹਾਂਜੀ, ਬਿਲਕੁਲ। ਮਿਲ ਰਿਹਾ।
ਕਾਲੇ ਝੰਡੇ ਲੈ ਕੇ ਉਹਨਾਂ ਦਾ ਘਿਰਾਓ ਵੀ ਕੀਤਾ ਜਾ ਰਿਹਾ ਹੈ। ਔਰ ਜਿਹੜਾ ਇਨਸਾਨ ਜੇ ਪੰਜਾਬ ਦੀ ਨੁਮਾਇੰਦਗੀ ਕਰਦਾ ਹੋਵੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਦੀ ਰਖਵਾਲੀ ਨਹੀਂ ਕਰ ਸਕਦਾ ਔਰ ਆਪਣੀ ਸੱਤਾ ਹਾਸਲ ਕਰਨ ਲਈ ਪਾਰਟੀਆਂ ਤਬਦੀਲ ਕਰਦਾ ਹੈ, ਉਹਦਾ ਅੰਜਾਮ ਵੀ ਉਹਨਾਂ ਨੂੰ ਭੋਗਣ ਲਈ ਤਿਆਰ ਰਹਿਣਾ ਚਾਹੀਦਾ।
ਜਵਾਬ ਦੇ ਵੀ ਹੈ ਨਾਲ ਦੀ ਨਾਲ।
ਦੇਖੋ, ਉਹ ਲੋਕ ਜਵਾਬ ਦੇਣਗੇ ਕਿ ਲੋਕਾਂ ਨੇ ਇਸ ਦਾ ਨਿਰਣੈ ਲੈਣਾ ਹੈ ਪਹਿਲੀ ਤਰੀਕ ਨੂੰ, ਔਰ ਮੇਰਾ ਖਿਆਲ ਹੈ ਲੋਕ ਇਸ ਦਾ ਫੈਸਲਾ ਲੈਣਗੇ।
ਸੁਵੀ ਦੇ ਫਾਈਟ ਕਿਹਦੇ ਡਾਕਟਰ ਗਾਂਧੀ ਦੀ, ਕਾਂਗਰਸ ਦੀ ਫਾਈਟ ਕਿਹਦੇ ਨਾਲ ਮੰਨਦੇ?
ਦੇਖੋ, ਕਾਂਗਰਸ ਆਪਣੀ ਲੜਾਈ ਪੂਰੀ ਲੜੇਗੀ। ਹੁਣ ਕਿੱਥੇ ਨਾਲ ਹੋ ਸਕਦੀ ਉਹਦਾ ਬਾਰੇ ਮੈਂ ਜ਼ਿਕਰ ਨਹੀਂ ਕਰ ਸਕਦਾ। ਹਰ ਬੰਦਾ, ਹਰ ਵਿਅਕਤੀ ਜਿਹੜਾ ਖੜਦਾ ਜਿੱਤਣ ਦੀ ਆਸ ਰੱਖਦਾ, ਲੇਕਿਨ ਤੁਹਾਡੇ ਮਾਧਿਅਮ ਜ਼ਰੀਏ ਮੈਂ ਬੇਨਤੀ ਕਰਾਂਗਾ ਸਾਰੇ ਕਾਂਗਰਸ ਪਾਰਟੀ ਦੇ ਸਾਡੇ ਜਿਹੜੇ ਸੇਵਾਦਾਰ ਹਨ, ਕਾਂਗਰਸ ਪਾਰਟੀ ਦੇ ਪਰਿਵਾਰ ਦੇ ਸਦੱਸਗਣ ਹਨ, ਸਾਡੇ ਕੋਠੀ ਦੇ ਪਰਿਵਾਰ ਦੇ ਸਦੱਸਗਣ ਹਨ, ਜਾਂ ਸਾਡੇ ਐਮ ਐਲ ਏ ਸਾਹਿਬ ਦੇ ਉਹਨਾਂ ਦੇ ਕਾਂਗਰਸ ਪਾਰਟੀ ਦੇ ਸਪੋਰਟਰ ਹਨ, ਕਿ ਡਾਕਟਰ ਧਰਮਵੀਰ ਗਾਂਧੀ ਛੇ ਤਰੀਕ ਨੂੰ ਨਾਭੇ 'ਚ ਪਟਿਆਲਾ ਗੇਟ ਆ ਕੇ ਆਪਣਾ ਦਫ਼ਤਰ ਦਾ ਉਦਘਾਟਨ ਕਰ ਰਹੇ ਹਨ।
ਠੀਕ ਹੈ।
ਔਰ ਜਿਹੜੇ ਸਾਡੇ ਪਰਿਵਾਰ ਨਾਲ ਸੰਬੰਧਿਤ ਰਹੇ ਉਹਨਾਂ ਸਾਥੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਸਾਢੇ ਦਸ ਵਜੇ ਸਾਰੇ ਇੱਥੇ ਸੇਵਾ ਭਵਨ ਕੋਠੀ ਪਹੁੰਚਣ ਦਾ ਉਪਰਾਲਾ ਕਰਨ, ਤਾਂ ਕਿ ਅਸੀਂ ਹੁੰਮ ਹੁਮਾ ਕੇ ਡਾਕਟਰ ਗਾਂਧੀ ਦਾ ਸਵਾਗਤ ਕਰਕੇ ਉਹਨਾਂ ਦਾ ਦਫ਼ਤਰ ਦਾ ਉਦਘਾਟਨ ਕਰਾ।